ਮੈਨੂੰ ਐਂ ਦੱਸੋ, ਮੁਕਾਬਲਾ ਕਿਹਦੇ ਕਿਹਦੇ ਚ?
ਐ ਮੁਕਾਬਲਾ ਤਾਂ ਝਾੜੂ ਵਾਲੇ ਤੇ kala dhillon ਚ।
ਜਿੱਤਣ ਦੇ ਕਿਹਦੇ ਅਸਾਰ ਲੱਗਦੇ ਨੇ?
ਜਿਵੇਂ ਲੋਕ ਜੁੜੇ ਹੋਏ ਨੇ, kala dhillon ਦੀ ਸਲਾਹ ਹੈ ਵੀ ਲੈ ਜੂ।
ਲੱਗਦਾ ਵੀ ਲੈ ਜੂ ਕਾਲਾ।
ਹਾਂ, ਲੈ ਜੂ।
ਇੱਥੇ ਜਿਹੜਾ ਇਹਨਾਂ ਦਾ ਉਮੀਦਵਾਰ ਆ ਹਰਿੰਦਰ ਧਾਲੀਵਾਲ, ਇਹਨੂੰ ਜਾਣਦੇ ਹੋ ਤੁਸੀਂ? ਦੇਖੇ ਪਹਿਲਾਂ ਕਦੇ?
ਜੀ ਦੇਖੇ ਨਹੀਂ ਅੱਜ ਤੱਕ, ਜਮੀ ਨਹੀਂ ਦੇਖਿਆ ਇਹ। ਹੁਣ ਜੇ ਅਸੀਂ ਕਹੀਏ kala dhillon ਇੱਥੇ ਆਉਂਦਾ ਵੀ ਰਿਹਾ ਪਹਿਲਾਂ, ਇਹ ਬਾਠ ਵੀ ਨਾ ਵੋਟ ਕਿੰਨੀ ਮ- ਮਰਜ਼ੀ ਭੰਨ ਦੇ, ਇਹਦੀ ਭੰਨੂ ਝਾੜੂ ਵਾਲੇ ਦੀ, ਦੂਜੇ ਦੀ ਨਹੀਂ ਪਾਉਂਦਾ ਕਿ ਨਾ ਨਾ congress ਦੀ ਭੰਨੇ ਨਾ ਭਾਜਪਾ ਵਾਲੀ, ਜਿਹੜੀ ਭਾਜਪਾ ਦੀ ਖੜੀ ਆ ਵੋਟ ਉਹ ਉੱਥੇ ਹੀ ਹੈ।
ਜੀਤ ਸਿੰਘ ਜੀ, ਤੁਹਾਨੂੰ ਕੀ ਲੱਗਦਾ ਮਾਹੌਲ ਕਿਹਦਾ?
ਇਹਦੀ congress ਦੀ ਤੇ ਝਾੜੂ ਵਾਲੇ ਦੀ ਵੀ ਟੱਕਰ ਹੈ।
ਮੁੰਡਾ ਗੁਰਦੀਪ ਬਾਠ ਆ, ਉਹਦੀ ਵੀ ਵੋਟ ਇੱਧਰ ਪਿੰਡਾਂ 'ਚ ਚਰਚਾ ਵਾਹਵਾ।
ਵੋਟ ਉਹਦੀ ਜਦੋਂ ਚੇਅਰਮੈਨ ਦੀ ਯੋਜਨਾ ਬੋਰਡ ਦਾ ਹਲਕੇ ਦਾ ਆਪੀ ਵੋਟ ਦਾ ਉਹਦੇ ਲੋਕਾਂ ਦਾ ਸੰਪਰਕ ਹੈਗੇ ਤੇ ਕੁਛ ਤਾਂ ਵੋਟ ਪਊਗੀ ਉਹ, ਪਰ ਝਾੜੂ ਵਾਲੇ ਦਾ ਝਾੜੂ ਖੰਡਿਆਊਗਾ।
ਗੁਰਦੀਪ ਬਾਠ।
ਹਾਂ, ਬ- ਬਾਕੀ ਆਪੀ ਦੇਖ ਲਓ ਵੀ ਫਿਰ ਉਹ ਕੌਣ ਲਿਜਾਊਗਾ ਸੀਟ। ਬਸ ਇੰਨੀਆਂ ਗੱਲਾਂ ਕਰਨੀਆਂ ਦੋ ਤਿੰਨ ਬਸ।
ਅਸਾਰ ਕਿਹਦੇ ਲੱਗਦੇ ਨੇ ਜੇ ਉਹ ਝਾੜੂ ਖੰਡਾ?
ਬਸ ਫਿਰ ਜਦੋਂ ਝਾੜੂ ਖਿੰਡ ਗਿਆ ਫਿਰ congress ਜਿੱਤੂ।
ਝਾੜੂ ਵਾਲਾ ਹਰਿੰਦਰ ਧਾਲੀਵਾਲ ਨਵਾਂ, ਇਹ ਦੇਖਿਆ ਕਦੇ ਪਹਿਲਾਂ?
ਦੇਖਿਆ ਨਹੀਂ।
ਵੈਸੇ ਕੌਣ ਆ ਇਹ?
ਪਤਾ ਨਹੀਂ ਕੌਣ ਹੈ ਇਹ, ਪਤਾ ਨਹੀਂ ਉਹਦੀ ਮਾਸੀ ਮੂਸੀ ਦਾ ਮੁੰਡਾ ਹੀ ਦੱਸ ਦੇਣੇ ਆਪਾਂ ਨੂੰ ਤਾਂ ਪਤਾ ਨਹੀਂ। ਆਹ ਸ਼ਕਲ ਹੁਣ ਦੇਖੀ ਆ ਹਥਿਆਰਾਂ ਤੇ, ਪਹਿਲਾਂ ਨਹੀਂ ਦੇਖਿਆ।
ਜੇ ਸਿਮਰਨਜੀਤ ਸਿੰਘ ਮਾਨ ਦਾ ਦੋਹਤਾ?
ਉਹ ਤਾਂ ਜਿਵੇਂ ਲੱਗ ਗਿਆ ਤੀਰ ਤੁੱਕਾ ਅੱਗੇ ਸਿਮਰਨਜੀਤ ਮਾਨ ਦਾ ਲੱਗ ਗਿਆ।
ਜੇ ਭਾਜਪਾ ਵਾਲੇ?
ਉਹ ਤਾਂ ਉਹਨਾਂ ਨੂੰ ਵੀ ਇੱਥੇ ਵੀਹ ਪੰਜਾਹ ਵੋਟਾਂ ਪੈਣਗੀਆਂ।
ਨਹੀਂ, ਓਵਰ ਹਲਕੇ ਚੋਂ ਕਿੰਨੇ ਨੰਬਰ ਤੇ ਲੱਗਦਾ ਰਹਿਣਾ?
ਉਹ ਤਾਂ ਤੀਜੇ ਚੌਥੇ ਤੇ ਹੀ ਜਾਊਗਾ।
ਤੁਹਾਨੂੰ ਲੱਗਦਾ ਵੀ ਬਾਠ ਆ ਝਾੜੂ ਵਾਲਿਆਂ ਦੀ ਖੇਡ ਖਰਾਬ ਕਰ ਸਕਦਾ?
ਕਰ ਹੀ ਸਕਦਾ, ਜਦੋਂ ਪਾਰਟੀਆਂ ਦੋ, ਇੱਕ ਬੰਦੇ ਪਾਰਟੀ 'ਚ ਦੋ ਬੰਦੇ ਖੜ ਜਾਣ।
ਉਹ ਸਾਡੇ ਹੈਗੇ ਨੇ kala dhillon ਦੀ ਗਿਣਤੀ ਚ ਜੀ, ਅਕਾਲੀ ਦਲ ਜਿਹੜਾ ਅਕਾਲੀ ਦਲ kala dhillon ਦੀ ਗਿਣਤੀ ਨਾਲ ਲਾਇਆ ਹੋਇਆ। ਲੋਕਾਂ ਦਾ ਜੱਜ ਆ।
ਅੱਛਾ, ਵੀ ਅਕਾਲੀ ਦਲ ਦੀ ਵੋਟ ਜਿਹੜੀ kala dhillon ਮੇਰੀ ਹੈ।
ਲੋਕਾਂ ਦਾ ਜੱਜ ਹੈ ਜੀ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ gagandeep rattol। ਗੁਰਦੀਪ ਸਿੰਘ ਬਾਠ ਦੀ ਮਾਰੀ ਬੜਕ ਨੇ barnala ਨੂੰ ਹੌਟ ਸੀਟ ਬਣਾ ਦਿੱਤਾ। Aam Aadmi Party ਦੇ ਜਿਹੜੇ ਸਾਰੇ ਅੰਕੜੇ ਸੀ, ਸਾਰਾ ਖੇਡ ਸੀ, ਵਿਗਾੜ ਕੇ ਰੱਖ ਦਿੱਤਾ। ਤਾਂ ਇਸ ਤੇ ਗੱਲਬਾਤ ਕਰਾਂਗੇ। ਇਸ ਵੇਲੇ ਮੈਂ ਵਿਧਾਨ ਸਭਾ ਹਲਕਾ barnala ਦੇ ਇੱਕ ਪਿੰਡ ਹਰੀਗੜ੍ਹ ਵਿਖੇ ਹਾਂ, ਜਿੱਥੇ ਸੱਥ ਦੇ ਵਿੱਚ ਕੁਝ ਬਾਬਾ ਜੀ ਹੁਣੀ ਮੇਰੇ ਨਾਲ ਨੇ। ਗੱਲਬਾਤ ਇਹਨਾਂ ਦੇ ਨਾਲ ਕਰਾਂਗੇ ਕਿ ਆਖਿਰ ਹਲਕਾ barnala ਦਾ ਕੀ ਹੋਣ ਵਾਲਾ, ਜਿਸ ਤੇ ਪੂਰੇ ਪੰਜਾਬ ਦੀਆਂ ਨਜ਼ਰਾਂ ਨੇ ਕਿ ਬਾਠ ਕੀ ਬਾਜ਼ੀ ਮਾਰ ਪਾਉਣਗੇ ਜਾਂ ਫਿਰ ਝਾੜੂ ਦਾ ਖੇਡ ਖਰਾਬ ਕਰਕੇ ਫਾਇਦਾ ਕਿਸੇ ਤੀਜੇ ਬੰਦੇ ਨੂੰ ਹੋਊਗਾ। ਇਸ ਸਾਰੇ ਤੇ ਗੱਲਬਾਤ ਕਰਾਂਗੇ। ਗੱਲਬਾਤ ਬਾਬਿਆਂ ਤੋਂ ਸੁਣਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਮੈਂ ਤਾਂ ਇੱਧਰ ਹੀ ਬੁਲਾ ਲਈ।
ਕੋਈ ਨਹੀਂ, ਮੈਂ ਤੁਹਾਡੇ ਤੋਂ ਸ਼ੁਰੂਆਤ ਕਰੀ ਆ, ਕੁਛ ਤਾਂ ਬੋਲੋ।
ਮੈਂ ਤਾਂ ਜੀ ਕਹਿੰਦਾ ਇੱਕ ਕਹਿਣਾ- ਗ- ਗੱਲ ਕਹਿਣਾ ਵੀ ਸਾਡੀ ਜੀਰੀ ਦਾ ਬੁਰਾ ਹਾਲ ਹੋ ਗਿਆ, ਸਾਡੇ ਡੀਏਪੀ ਨਹੀਂ ਮਿਲ ਰਿਹਾ। ਅਸੀਂ ਐਂ ਨਹੀਂ ਕਹਿੰਦੇ ਵੀ ਆਮ ਪਾਰਟੀ ਮਾੜੀ ਹੈ, ਪਾਰਟੀ ਦਾ ਕੋਈ ਨਹੀਂ ਮਾੜੀ ਹੁੰਦੀ, ਬੰਦੇ ਮਾੜੇ ਹੁੰਦੇ ਨੇ ਵਿੱਚੋਂ। ਵੀ ਇਹਦਾ ਕੋਈ ਉਹ ਨਹੀਂ ਕਿ ਨਾ ਮਸਲਾ ਨਹੀਂ ਕਿ ਸਾਡੇ ਦੋ ਮਸਲੇ ਨਹੀਂ ਹੱਲ ਕਰੇ, ਤੀਜੇ ਮਸਲੇ ਨੂੰ ਕਿੱਥੋਂ ਹੱਲ ਕਰ ਲੈਣਗੇ। ਵੀ ਇੱਥੇ ਆਪਸੀ ਕਿ ਨਾ ਟੱਕਰ ਹੋ ਗਈ ਇਹਨਾਂ ਦੀ, ਇਹ ਨਹੀਂ ਪਤਾ ਵੀ ਤੀਜਾ ਬਾਜੀ ਲੈ ਜੀ।
ਨਹੀਂ ਤੁਹਾਨੂੰ ਲੱਗਦਾ ਬਾਠ ਦਾ ਵੀ ਬਾਠ ਵੀ ਨਾ ਜਿੱਤ ਪਾਉਣ ਤੇ ਝਾੜੂ ਵਾਲਿਆਂ ਦਾ ਵੀ ਨੁਕਸਾਨ ਹੋ ਜੇ, ਹੋ ਸਕਦਾ ਕੋਈ ਤੀਜਾ ਫਾਇਦਾ ਲੈ ਜੇ।
ਤੀਜਾ ਫਾਇਦਾ ਲੈ ਜੇ ਜੀ। ਹੋਰ
ਹੁਣ ਤੁਹਾਡੀਆਂ ਜਿਹੜੀਆਂ ਦੋ ਵੱਡੀਆਂ ਸਮੱਸਿਆਵਾਂ, ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕਰਦੇ ਸੀ, ਝੋਨੇ ਦਾ ਨਾ ਵਿਕਣਾ ਟਾਈਮ ਸਿਰ, ਮੰਡੀਆਂ 'ਚ ਰੁਲਣਾ, ਤੇ ਦੂਜੇ ਡੀਏਪੀ ਨਾ ਟਾਈਮ ਸਿਰ ਪਹੁੰਚਣਾ ਜਾਂ ਮਹਿੰਗਾ ਮਿਲਣਾ ਕਈ ਥਾਂ ਤੇ ਬਲੈਕ ਦੇ ਵਿੱਚ, ਇਹ ਦੋ ਵੱਡੀਆਂ ਸਮੱਸਿਆਵਾਂ ਨੇ। ਤਾਂ ਓਵਰਆਲ ਤੁਹਾਨੂੰ ਕੀ ਲੱਗਦਾ ਕਿ ਢਾਈ ਸਾਲ ਸਰਕਾਰ ਦੇ ਤੁਸੀਂ ਕਿਵੇਂ ਦੇਖਦੇ ਹੋ?
ਸਾਡੇ ਜੀ ਢਾਈ ਸਾਲ ਦੇ ਵਿੱਚ ਚੱਲ ਕਰਿਆ ਤਾਂ ਸੀ, ਵਿੱਚ ਪਾਣੀਆਂ ਦਾ ਵੀ ਕਿਤੇ ਕਿਤੇ ਪਹੁੰਚਾਇਆ। ਹੁਣ ਤੂੰ ਐਂ ਲਾ ਲੈ ਵੀ ਇੱਕ ਲਾਈਟ ਲਾਈਟ ਨੂੰ ਕਰੀ ਜਾਂਦੇ ਨੇ ਵੀ ਜਾਂ ਛੇ ਘੰਟੇ ਛੇ ਯੂਨਿਟਾਂ ਮਾਫ ਕਹਿ ਛੇ ਸੌ, ਉਹ ਤੋਂ ਜਦੋਂ ਜ਼ਿਆਦਾ ਯੂਨਿਟ ਟੱਪ ਜਾਂਦੇ ਸਾਨੂੰ ਛੇ ਸੌ ਦਾ ਫਿਰ ਵੀ ਪੈਸਾ ਆਉਂਦਾ। ਜੇ ਇੱਕ ਯੂਨਿਟ ਵੀ ਟੱਪ ਜੇ, ਦੋ ਟੱਪ ਜੇ, ਤਾਂ ਜ਼ਿਆਦਾ ਵੀ ਨਾ ਛੇ ਸੌ ਤੋਂ ਬਾਅਦ ਵਾਲੀ ਤਾਂ ਸਾਤੋਂ ਉਹ ਲੈ ਲੈਂਦੇ ਬਿੱਲ।
ਓਵਰਆਲ ਤੁਸੀਂ ਕਿਵੇਂ ਦੇਖਦੇ ਹੋ ਵੀ ਜੇ ਆਪਾਂ ਪੂਰਾ ਦੇਖੀਏ ਢਾਈ ਸਾਲ ਦਾ ਸਾਰੇ ਦਾ ਹਿਸਾਬ ਕਿਤਾਬ ਲਾਈਏ ਵੀ ਭਗਵੰਤ ਮਾਨ ਜਿਹੜੇ ਦਾਅਵੇ ਕਰਦੇ ਸੀ ਪਹਿਲਾਂ, ਜਿਹੜੀਆਂ ਗੱਲਾਂ ਕਰਦੇ ਸੀ, ਉਹਨਾਂ ਦੇ ਕਿਸੇ ਤੇ ਉਤਰੇ ਨੇ ਖਰੇ?
ਇੱਕ ਤਾਂ ਜੀ ਗੱਲ ਯੂਨਿਟ ਯੂਨਿਟ ਤੇ ਉਤਰੇ ਨੇ, ਹੋਰ ਸਾਡੇ ਕਹਿੰਦੇ ਨੇ ਜਿਹੜਾ ਬੁੜੀਆਂ ਦਾ ਗਿਆਰਾਂ ਸੌ ਰੁਪਈਆ ਹਜ਼ਾਰ ਕਹਿੰਦੇ ਦੀ ਦੇਊ, ਉਹ ਨਹੀਂ ਉੱਪੜਿਆ। ਸਾਡੇ ਕਹਿੰਦੇ ਐਮ ਐਸ ਸੀ ਜੋੜਾਂਗੇ, ਉਹ ਨਹੀਂ ਜੋੜੀ ਸਾਡੀ ਐਮ ਐਸ ਸੀ। ਕਹਿੰਦਾ ਸੀ ਮੈਂ ਆਪ ਹੀ ਦੇਊਂਗਾ ਐਮ ਐਸ ਸੀ। ਸਾਡਾ ਜਿਹੜਾ ਝੋਨਾ ਕਹਿੰਦੇ ਛੱਬੀ ਲਵਾ ਰਿਹਾ ਸੀ, ਮੈਂ ਚੱਕੂਗਾ, ਅੱਜ ਕਹਿੰਦੇ ਉਹ ਰੋਲ ਰਿਹਾ ਇੱਥੇ ਨਾ। ਕੱਤੀ ਦਾ ਕੱਤੀ ਵੀ ਝੋਨਾ ਸਾਡੇ ਰੁਲ ਗਿਆ ਤੇ ਇਹ ਵੀ ਰੁਲ ਗਿਆ। ਢਾਈ ਪੰਜ ਪੰਜ ਕਿਲੋ ਕਾਟ ਤੇ ਅਸੀਂ ਕਹਿੰਦੇ ਚੁਕਾਈ ਹੈ ਜੀਰੀ, ਮੈਂ ਆਪ ਚੁਕਾਈ ਆ ਪੰਜ ਕਿਲੋ।
ਨਸ਼ਾ ਨਸ਼ਾ ਕਹਿੰਦੇ ਸੀ ਅਸੀਂ ਤਾਂ ਕਿ ਚੌਵੀ ਘੰਟਿਆਂ 'ਚ ਬੰਦ ਕਰ ਦਾਂਗੇ, ਨਸ਼ਾ ਬੰਦ ਹੋਇਆ?
ਨਸ਼ੇ ਦਾ ਤਾਂ ਮੈਂ ਖਾਂਦਾ ਨਹੀਂ, ਨਾ ਮੈਂ ਕਹਿ ਸਕਾਂ। ਇਹ
ਉਹ ਆਲੇ ਦੁਆਲੇ ਜਿਹੜੇ ਚਿੱਟੇ ਚੁੱਟੇ ਵਾਲੇ ਫਿਰਦੇ ਹੁੰਦੇ ਨੇ,
ਚਿੱਟੇ ਵਾਲੇ ਤਾਂ ਹੁਣ ਪਏ ਪਈ ਆ, ਸਾਡੇ ਕਈ ਮੁੰਡੇ ਮਰ ਗਏ ਜੀ ਆ ਚਿੱਟੇ ਨਾਲ।
ਮਤਲਬ ਇਹ ਸਰਕਾਰ 'ਚ ਫਰਕ ਪਿਆ, ਬੰਦ ਹੋਇਆ?
ਬੰਦ ਬੰਦ ਕੋਈ ਨਹੀਂ ਹੋਇਆ ਜੀ, ਉਹ ਤੋਂ ਵਧਿਆ ਸੌਕਾਂ ਕਵੈਸ਼ਨ ਵਧੀਆ। ਮੈਂ ਤੈਨੂੰ ਦੱਸਦਾ ਜੀ, ਮੈਂ ਤਬਾਦਲੇ ਦਾ ਇੰਤਕਾਲ ਕਰਾਇਆ ਤੇ ਮੈਂ ਉਹ 'ਤੇ ਵੀ ਤਹਿਸੀਲਦਾਰ ਨੂੰ ਰੁਪਈਏ ਦਿੱਤੇ।
ਇਹ ਤਾਂ ਕਹਿੰਦੇ ਸਾਡੇ ਕਰਪਸ਼ਨ ਜਮੀ ਨਹੀਂ ਸਰਕਾਰ 'ਚ।
ਕਾਹਨੂੰ ਨਹੀਂ ਲਿਆ, ਮੇਰੇ ਨਾਲ ਗੱਲ ਕਰੇ।
ਅੱਛਾ, ਤੁਸੀਂ ਪੈਸੇ ਦੇ ਕੇ ਇੰਤਕਾਲ ਕਰਾਇਆ?
ਹੂੰ ਹਾਂ, ਇੰਤਕਾਲ ਕਰਾਇਆ ਤਬਾਦਲੇ ਦਾ।
ਤਹਿਸੀਲਦਾਰ ਨੂੰ ਪੈਸੇ ਦਿੱਤੇ, ਸ਼ਰੇਆਮ ਲਏ ਉਹਨੇ।
ਮੈਂ ਕਹਿੰਦਾ ਪਟਵਾਰੀ ਨੂੰ, ਤਹਿਸੀਲਦਾਰ ਨੂੰ ਆਪੀ ਪਹੁੰਚੇ, ਪਟਵਾਰੀ ਰਾਹੀਂ ਦਿੱਤੇ ਚਾਰ ਹਜ਼ਾਰ
ਅੱਛਾ, ਇੱਥੇ ਜਿਹੜਾ ਇਹਨਾਂ ਦਾ ਉਮੀਦਵਾਰ ਆ ਹਰਿੰਦਰ ਧਾਲੀਵਾਲ, ਇਹਨੂੰ ਜਾਣਦੇ ਹੋ ਤੁਸੀਂ? ਦੇਖੇ ਪਹਿਲਾਂ ਕਦੇ?
ਜੀ? ਦੇਖੇ ਨਹੀਂ ਅੱਜ ਤੱਕ, ਜਮੀ ਨਹੀਂ ਦੇਖਿਆ ਇਹ। ਹੁਣ ਜੇ ਅਸੀਂ ਕਹੀਏ kala dhillon ਇੱਥੇ ਆਉਂਦਾ ਵੀ ਰਿਹਾ ਪਹਿਲਾਂ, ਇਹ ਵਿਚਾਰਾ ਕਿਤੇ ਵੀ ਨਹੀਂ ਆਇਆ ਇੱਥੇ ਸਾਡੇ।
ਤੇ ਦੂਜਾ ਜਿਹੜਾ ਮੁੰਡਾ ਬਾਠ ਹੋਇਆ ਆਜ਼ਾਦ ਖੜਾ,
ਬਾਠ ਵੀ ਕਹਿੰਦਾ ਅਸੀਂ ਕੋਈ ਇੱਥੇ ਮਾੜਾ ਮੋਟਾ ਆਇਆ ਹੋਇਆ, ਜਿਹੜੇ ਪਾਰਟੀ 'ਚ ਨੇ ਉਹਨਾਂ ਨੂੰ ਪਤਾ ਹੋਊ ਵੀ ਬਾਠ ਫਿਰਦਾ, ਸਾਨੂੰ ਕੋਈ ਉਹ ਨਹੀਂ
ਉਹ ਕੀ ਲੱਗਦਾ ਫਿਰ ਟੱਕਰ ਚ ਐਤਕੀ ਕਿਹਦੀ ਕਿਹਦੀ ਲੱਗਦੀ ਹੈ?
ਕਰਦਾ ਜੀ। ਕਹਿੰਦੇ ਮੇਰੇ ਹਿਸਾਬ 'ਚ ਇਸ ਕਹਿੰਦਾ ਇਹ ਬਾਠ ਕਹਿੰਦਾ ਵੋਟ ਕਿੰਨੀ ਮ- ਮਰਜ਼ੀ ਭੰਨ ਦੇ ਇਹਦੀ ਭੰਨੂ ਝਾੜੂ ਵਾਲੇ ਦੀ, ਦੂਜੇ ਦੀ ਨਹੀਂ ਪਾਉਂਦਾ ਕਿ ਨਾ ਨਾ congress ਦੀ ਭੰਨੇ ਨਾ ਭਾਜਪਾ ਵਾਲੀ।
ਝਾੜੂ ਵਾਲੇ ਦੀ।
ਜਿਹੜੀ ਭਾਜਪਾ ਦੀ ਖੜੀ ਆ ਵੋਟ ਉਹ ਉੱਥੀ ਹੈ।
ਜਿੱਤਣ ਦੇ ਕਿਹਦੇ ਅਸਾਰ ਲੱਗਦੇ ਨੇ?
ਜਿੱਤਣ ਦੇ ਦਾ ਜੀ ਕੋਈ ਪਰਮਾਤਮਾ ਨੂੰ ਪਤਾ ਜੀ, ਇਹ ਜਿਹੜਾ ਕੋਈ ਉਹ ਹੈ ਵੀ ਅਸੀਂ ਨਹੀਂ ਕਹਿ ਸਕਦੇ। ਉਹ ਐਸੀ ਤਾਂ ਐਂ ਕਹਿਣਾ ਵੀ ਜਿਵੇਂ ਲੋਕ ਜੁੜੇ ਹੋਏ ਨੇ, kala dhillon ਦੀ ਸਲਾਹ ਹੈ ਵੀ ਲੈ ਜੂ, ਹਾਂ ਲੈ ਜੂਗਾ।
ਲੱਗਦਾ ਵੀ ਲੈ ਜੂ ਕਾਲਾ। ਸਤਿ ਸ਼੍ਰੀ ਅਕਾਲ ਬਾਪੂ ਜੀ, ਆਓ ਤੁਸੀਂ ਮਾੜਾ ਜਿਹਾ ਮੂੰਹ ਘੁਮਾਓ। ਕੀ ਹਾਲ ਚਾਲ ਹੈ?
ਠੀਕ ਹੈ, ਵਧੀਆ।
ਨਾਮ ਕੀ ਹੈ ਤੁਹਾਡਾ?
ਜੀਤ ਸਿੰਘ ਹੈ।
ਆ ਜਾਓ, ਮਾੜਾ ਜਿਹਾ ਮੂੰਹ ਤਾਂ ਘੁਮਾਓ।
ਜੀਤ ਸਿੰਘ ਜੀ, ਤੁਹਾਨੂੰ ਕੀ ਲੱਗਦਾ ਮਾਹੌਲ ਕਿਹਦਾ?
ਮਾਹੌਲ ਤਾਂ ਬਸ ਤੈਨੂੰ ਦੱਸਤਾ ਪਹਿਲਾਂ ਭਾਈ ਵੀ ਇਹਦੀ congress ਦੀ ਤੇ ਝਾੜੂ ਵਾਲੇ ਦੀ ਵੀ ਟੱਕਰ ਹੈ।
ਜਿਹੜਾ ਮੁੰਡਾ ਗੁਰਦੀਪ ਬਾਠ ਆ, ਉਹਦੀ ਵੀ ਵੋਟ ਇਧਰ ਪਿੰਡਾਂ 'ਚ ਚਰਚਾ ਵਾਹਵਾ।
ਵੋਟ ਉਹਦੀ ਜਦੋਂ ਚੇਅਰਮੈਨ ਦੀ ਯੋਜਨਾ ਬੋਰਡ ਦਾ ਹਲਕੇ ਦਾ ਆਪੀ ਵੋਟ ਦਾ ਉਹਦੇ ਲੋਕਾਂ ਦਾ ਸੰਪਰਕ ਹੈਗੇ ਤੇ ਕੁਛ ਤਾਂ ਵੋਟ ਪਊਗੀ ਉਹ, ਪਰ ਝਾੜੂ ਵਾਲੇ ਦਾ ਝਾੜੂ ਖੰਡਿਆਊਗਾ।
ਗੁਰਦੀਪ ਬਾਠ।
ਹਾਂ, ਬ- ਬਾਕੀ ਆਪੀ ਦੇਖ ਲਓ ਵੀ ਫਿਰ ਉਹ ਕੌਣ ਲਿਜਾਊਗਾ ਸੀਟ। ਬਸ ਇੰਨੀਆਂ ਗੱਲਾਂ ਕਰਨੀਆਂ ਦੋ ਤਿੰਨ ਬਸ।
ਨਹੀਂ, ਫਿਰ ਅਸਾਰ ਕਿਹਦੇ ਲੱਗਦੇ ਨੇ ਜੇ ਉਹ ਝਾੜੂ ਖੰਡਾ ਦੂ?
ਬਸ ਫਿਰ ਜਦੋਂ ਝਾੜੂ ਖਿੰਡ ਗਿਆ ਫਿਰ congress ਜਿੱਤੂ।
ਤੇ ਦੂਜੇ ਪਾਸੇ ਸਿਮਰਜੀਤ
ਬਾਕੀ ਤਾਂ ਠੀਕ ਠਾਕ ਹੀ ਨੇ, ਉਹ ਤਾਂ ਬੀਸੜ ਦੀ ਵਾਲੇ ਨੇ।
ਤੇ ਦੂਜੇ ਸਿਮਰਜੀਤ ਸਿੰਘ ਮਾਨ ਦਾ ਦੋਹਤਾ।
ਉਹ ਤਾਂ ਨਾ ਨਾ ਉਹ ਤਾਂ ਉਹ ਤਾਂ ਜਿਵੇਂ ਲੱਗ ਗਿਆ ਤੀਰ ਟੁੱਕਾ ਅੱਗੇ ਸਿਮਰਜੀਤ ਮਾਨ ਦਾ ਲੱਗ ਗਿਆ। ਹੂੰ, ਬਸ।
ਦੂਜੇ ਭਾਜਪਾ ਵਾਲੇ
ਉਹ ਤਾਂ ਉਹਨਾਂ ਨੂੰ ਵੀ ਇੱਥੇ ਵੀਹ ਪੰਜਾਹ ਵੋਟਾਂ ਪੈਣਗੀਆਂ।
ਪਿੰਡ 'ਚ ਨਹੀਂ, ਓਵਰ ਹਲਕੇ ਚੋਂ ਕਿੰਨੇ ਨੰਬਰ ਤੇ ਲੱਗਦਾ ਰਹਿਣਗੇ?
ਉਹ ਤਾਂ ਤੀਜੇ ਚੌਥੇ ਤੇ ਹੀ ਜਾਊਗਾ।
ਉਹ ਕਹਿੰਦੇ ਐਤਕੀ ਅਸੀਂ ਪਿੰਡਾਂ ਚੋਂ ਵੀ ਹੈਰਾਨ ਕਰ ਦਾਂਗੇ, ਵੋਟ ਬਹੁਤ ਸਾਡੀ ਪਿੰਡਾਂ 'ਚ।
ਚਲੋ ਅਗਲਾ ਤਾਂ ਦਾਅਵੇਦਾਰ ਤਾਂ ਅਗਲਾ ਕਹਿੰਦਾ ਹੀ ਹੁੰਦਾ। ਜਿਹੜਾ ਇੱਥੇ ਸਾਡੇ ਹੁਣ ਸਕਲੀ ਆ, ਇੱਕ ਦੋ ਦੀ ਸਕਲੀ ਹੁਣ ਦੇਖੀ ਆ, ਉਹ ਵੀ ਕਹਿੰਦੇ ਨੇ ਅਸੀਂ ਖੰਡਿਆ।
ਆਹ ਜਿਹੜਾ ਝਾੜੂ ਵਾਲਾ ਹਰਿੰਦਰ ਢਾਲੀ ਵਾਲਾ ਨਵਾਂ, ਇਹ ਦੇਖਿਆ ਕਦੇ ਪਹਿਲਾਂ?
ਨਾ, ਦੇਖਿਆ ਨਹੀਂ।
ਵੈਸੇ ਕੌਣ ਆ ਇਹ?
ਪਤਾ ਨਹੀਂ ਕੌਣ ਹੈ ਇਹ, ਪਤਾ ਨਹੀਂ ਉਹਦੀ ਮਾਸੀ ਮੂਸੀ ਦਾ ਮੁੰਡਾ ਹੀ ਦੱਸਦੇ ਨੇ, ਆਪਾਂ ਨੂੰ ਤਾਂ ਪਤਾ ਨਹੀਂ। ਆਹ ਸ਼ਕਲ ਹੁਣ ਦੇਖੀ ਆ ਹਥਿਆਰਾਂ ਤੇ, ਪਹਿਲਾਂ ਨਹੀਂ ਦੇਖਿਆ।
ਆਜੋ ਬਾਪੂ ਜੀ, ਗਾਹਾਂ ਆਜੋ ਮਾੜੇ ਜਿਹੇ। ਓਏ ਆਜੋ ਆਜੋ, ਕੁਛ ਨਹੀਂ ਹੁੰਦਾ, ਆਜੋ। ਸਤਿ ਸ਼੍ਰੀ ਅਕਾਲ ਬਾਪੂ ਜੀ,
ਪਰ
ਕੀ ਨਾਮ ਕੀ ਹੈ ਤੁਹਾਡਾ? ਨਾਂ ਤਾਂ ਦੱਸ ਦਿਓ।
ਨਾਮ ਤਾਂ ਭੁੱਲਾ ਸਿੰਘ।
ਮੈਂ ਕਰੰਟ ਥੋੜੀ ਮਾਰਦਾ, ਪਿੱਛੇ ਭੱਜੀ ਜਾਂਦੇ ਹੋ, ਆਜੋ ਗਾਹਾਂ।
ਉਹ ਮੈਂ-
ਕੁਛ ਨਹੀਂ ਹੁੰਦਾ, ਇਹਨੂੰ ਇਹਨੂੰ ਤੁਸੀਂ ਉਹੀ ਨਾ ਹਥਿਆਰ ਨਾ ਸਮਝੋ ਕੋਈ।
ਕੋਈ ਹਥਿਆਰ ਨੂੰ ਤਾਂ ਕੋਈ ਗੱਲ ਨਹੀਂ ਕੋਈ।
ਹਾਂ ਅੱਛਾ, ਕੀ ਲੱਗਦਾ ਕੀ ਕਿਹਦਾ ਮਾਹੌਲ ਆ?
ਆ ਦੱਸੀ ਤਾਂ ਜਾਂਦੇ ਨੇ ਤੁਹਾਨੂੰ ਵੀ ਝਾੜੂ ਵਾਲਿਆਂ ਦਾ ਤੇ ਇਹਨਾਂ ਦੀ ਟੱਕਰ ਆ congress ਦੀ।
ਤੇ ਦੂਜੇ ਪਾਸੇ ਬਾਠ?
ਬਾਠ ਵੀ ਆਇਆਗਾ, ਫਿਰ ਦੇਖੋ ਵੋਟ ਭੰਨ ਸਕਦਾ ਜਾਣਾ ਹਾਂ
ਬਾਠ ਤੁਹਾਨੂੰ ਲੱਗਦਾ ਵੀ ਬਾਠ ਝਾੜੂ ਵਾਲਿਆਂ ਦੀ ਖੇਡ ਖਰਾਬ ਕਰ ਸਕਦਾ?
ਕਰ ਹੀ ਸਕਦਾ, ਜਦੋਂ ਪਾਰਟੀਆਂ ਦੋ, ਇੱਕ ਬੰਦੇ ਪਾਰਟੀ 'ਚ ਦੋ ਬੰਦੇ ਖੜ ਜਾਣ।
ਵੋਟ ਖਾਸੀ ਲੈ ਜੂ ਬਾਠ ਇਹਨਾਂ ਦੀ?
ਦੇਖੋ ਜੀ, ਲੋਕਾਂ ਦੇ ਸਾਰੇ ਆ।
ਤੇ ਦੂਜੇ bjp ਵਾਲੇ?
bjp ਵਾਲਾ ਤਾਂ ਨਾ ਬੰਦਾ ਉਰੇ ਕੋਈ ਆਇਆ ਹਜੇ ਤਾਈਂ।
ਤੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ?
ਮਾਨ ਦੀ ਪਾਰਟੀ ਦਾ ਕੱਲ੍ਹ ਆਇਆ ਸੀ, ਮਾੜਾ ਮੋਟਾ ਹੀ ਆ ਉਹਦਾ ਤਾਂ, ਇਹਨੂੰ ਵੀ ਨਹੀਂ ਕੋਈ ਜਾਣਦਾ ਸੀ ਜਿਹੜਾ ਇਹਦਾ ਪੁੱਤ ਆ ਦੋ।
ਤੁਹਾਡੇ ਪਿੰਡ ਦਾ ਜ਼ਿਆਦਾ ਝੁਕਾਅ ਜੇ ਦੇਖੀਏ ਤਾਂ ਕਿੱਧਰ ਆ?
ਝੁਕਾਅ ਤਾਂ ਇਹ ਦੋਨੇ ਪਾਰਟੀਆਂ ਕਣੀ ਹੋਈ ਆ, ਤੁਹਾਨੂੰ ਦੱਸੀ ਜਾਂਦੇ ਆ।
ਸਤਿ ਸ਼੍ਰੀ ਅਕਾਲ ਬਾਪੂ ਜੀ। ਆਓ ਤੁਸੀਂ ਦੱਸੋ, ਤੁਸੀਂ ਬੋਲੋਗੇ ਮੈਨੂੰ ਲੱਗਦਾ।
ਮੈਂ ਮੈਂ ਨਹੀਂ ਬੋਲਣ ਜਾ, ਮੈਂ ਜਮੀ ਨਹੀਂ ਬੋਲਦਾ।
ਚਲੋ ਨਾਂ ਦੱਸੋ ਆਪਦਾ।
ਨਾ
ਹੈ ਕੁਛ ਨਹੀਂ, ਉਹ ਬਾਬਾ ਜੀ ਕੀ ਬਾਬਾ ਜੀ ਕੀ ਕਮੈਂਟ ਕਰੀ ਜਾਂਦੇ ਨੇ ਉਧਰ?
ਨਾ ਨਾ ਨਾ। ਨਹੀਂ ਨਹੀਂ, ਨਾ ਤਾਂ
ਚਲੋ ਮੈਨੂੰ ਮੈਨੂੰ ਐਂ ਦੱਸੋ, ਮੈਨੂੰ ਐਂ ਦੱਸੋ ਮੁਕਾਬਲਾ ਕਿਹਦੇ ਕਿਹਦੇ ਚ?
ਐ ਮੁਕਾਬਲਾ ਤਾਂ ਝਾੜੂ ਵਾਲੇ ਤੇ ਕਾਲੇ ਢਿੱਲੋਂ ਚ ਹੈ।
ਤੇ ਜਿਹੜਾ ਦੂਜਾ ਮੁੰਡਾ ਬਾਠ ਆਜ਼ਾਦ ਖੜਾ ਹੋਇਆ?
ਇੰਨਾ ਨਹੀਂ ਯਾਰ ਮੈਨੂੰ ਪਤਾ, ਮੈਂ ਤੈਨੂੰ ਕਹਾਂ ਵੀ ਮੈਂ ਕਿਹੜਾ ਬਾਹਰ ਅੰਦਰ ਜਾਂਦਾ ਕਰਦਾ ਨਹੀਂ ਹੈਗਾ, ਪਤਾ ਨਹੀਂ ਉਹ ਆ ਗਿਆ ਬੰਦਾ, ਉਹਨੂੰ ਪਤਾ ਸਾਰਾ।
ਹਾਂਜੀ ਬਾਪੂ ਜੀ, ਤੁਹਾਡਾ ਕੀ ਨਾਮ ਆ?
ਜਗਤਾਰ ਸਿੰਘ ਜੀ।
ਅਹ ਕੀ ਲੱਗਦਾ ਤੁਹਾਡੇ ਪਿੰਡ ਦਾ ਮਾਹੌਲ ਹਰੀਗੜ੍ਹ ਦਾ?
ਸਾਡੇ ਪਿੰਡ ਦਾ ਮਾਹੌਲ ਜੀ ਪੰਤਾਲੀ ਪਰਸੈਂਟ ਵੋਟ ਕੱਲਾ ਝਾੜੂ ਲੈ ਜਾਊਗਾ।
ਕੱਲਾ ਝਾੜੂ?
ਹਾਂਜੀ, ਪੰਤਾਲੀ ਅੱਗੇ ਵੀ ਲਿਜਾ, ਅੱਗੇ ਅੱਧ ਲੈ ਜਾਂਦੇ ਜੀ।
ਨਹੀਂ, ਪਰ ਇਸ ਵਾਰ ਤੁਹਾਡਾ ਇੱਕ ਬੰਦਾ ਵੀ ਤਾਂ ਆਜ਼ਾਦ ਖੜਾ ਹੋ ਗਿਆ ਨਾ ਬਾਠ।
ਉਹੀ ਗੱਲ ਕਰਦਾ, ਬਸ ਉਨੀ ਕੁ ਲਾ ਲਓ, ਦਸ ਪਰਸੈਂਟ ਘਟਾ ਲਓ ਬਸ ਉਹਦੇ ਵਾਲੀ ਤੇ ਵੈਸੇ ਉਹ ਜਿਹੜੀ
ਵੀ ਤੀਹ ਪੈਂਤੀ ਪਰਸੈਂਟ ਕੱਲਾ ਝਾੜੂ ਲੈ ਜਾਊ।
ਕੱਲਾ ਝਾੜੂ ਲੈ ਜਾਊਗਾ ਜੀ, ਪਹਿਲਾਂ ਵੀ ਲੈ ਜਾਂਦੇ ਆ ਸਾਡੇ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਤੁਸੀਂ ਝਾੜੂ ਦਾ?
ਮੁਕਾਬਲਾ ਮੰਨਾਂਗੇ ਅਸੀਂ ਜੀ kala dhillon ਨਾਲ।
ਨਹੀਂ, ਫਿਰ ਦੂਜੇ ਸ- ਆਮ ਦੂਜੀ ਹੋ ਗਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋ ਗਈ, bjp ਹੋ ਗਈ, ਉਹ ਕਿਸੇ ਗਿਣਤੀ 'ਚ ਹੈਗੇ?
ਉਹ ਸਾਡੇ ਹੈਗੇ ਨੇ kala dhillon ਦੀ ਗਿਣਤੀ ਚ ਜੀ। ਅਕਾਲੀ ਦਲ ਜਿਹੜਾ ਅਕਾਲੀ ਦਲ kala dhillon ਦੀ ਗਿਣਤੀ ਨਾਲ ਲਾਇਆ ਹੋਇਆ। ਲੋਕਾਂ ਦਾ ਜਾਇਜ਼ਾ।
ਅੱਛਾ, ਵੀ ਅਕਾਲੀ ਦਲ ਦੀ ਵੋਟ ਜਿਹੜੀ kala dhillon ਮੇਰੀ ਆ?
ਲੋਕਾਂ ਦਾ ਜਾਇਜ਼ਾ ਜੀ।
ਹਾਂ ਹਾਂ, ਲੋਕਾਂ ਦੀ।
ਹਾਂਜੀ ਹਾਂਜੀ, ਆਮ ਨਹੀਂ, ਮਤਲਬ ਆਮ ਪਾਉਂਦੇ ਵੀ ਨੇ, ਉਹਨਾਂ ਦੇ ਵਰਕਰ ਵੀ ਕਹਿੰਦੇ ਨੇ ਵੀ ਅਸੀਂ ਤਾਂ ਉਹਨੂੰ ਪਾਵਾਂਗੇ।
ਫਿਰ ਜਿਵੇਂ ਆਮ ਲੋਕ ਕਹਿੰਦੇ ਨੇ ਵੀ ਜਿਹੜਾ ਗੁਰਦੀਪ ਬਾਠ ਆ, ਗੁਰਦੀਪ ਬਾਠ ਕਰਕੇ ਝਾੜੂ ਦਾ ਨੁਕਸਾਨ ਹੋਊਗਾ।
ਨਹੀਂ ਜੀ, ਐਡੀ ਸੱਟ ਨਹੀਂ ਪੈਂਦੀ ਹੈਗੀ। ਸਾਡੇ ਪਿੰਡਾਂ 'ਚ ਪਤਾ ਲੱਗਦਾ, ਡੇਲੀ ਆਉਂਦਾ ਹੈਗਾ। ਕੀ ਹੈ ਜੇ ਹੁਣ ਝਾੜੂ ਦੀ ਫਰਜ਼ ਫਰਜ਼ ਕਰ ਲਾ ਲੈ ਜੇ ਆਪਣੇ ਸੌ ਵੋਟ ਹੈ ਉਰੇ, ਸੌ ਦੇ ਵਿੱਚੋਂ ਪੰਜ ਕੁ ਤਾਂ ਉਹਦੇ ਕੰਨੀ ਜਾ ਸਕਦੇ ਨੇ ਜੱਦੀ ਮੇਨ, ਪਚਾਨਵੇਂ ਵੋਟ ਥਾਂ ਦੀ ਥਾਂ ਖੜੀ ਹੈ। ਹਾਂਜੀ, ਉਹ ਸਾਡਾ ਪੱਕਾ ਤਜਰਬਾ, ਡੋਰ ਟੂ ਡੋਰ ਵੀ ਕਰਦਾ, ਉਹ ਜਾਂਦੇ ਰਹੇ, ਕੋਈ ਚੱਕਰ ਵਾਲੀ ਗੱਲ ਨਹੀਂ ਐਡੀ, ਐਡਾ ਕੋਈ ਜਿਹੜੀ ਬਹੁਤ ਅਸਰ ਨਹੀਂ ਪੈਂਦਾ ਹੈਗਾ।
ਅੱਛਾ, ਮੈਂ ਤੁਸੀਂ ਐਂ ਦੱਸੋ, ਢਾਈ ਸਾਲ ਦੇ ਵਿੱਚ ਤੁਹਾਨੂੰ ਸਰਕਾਰ ਦੇ ਵਿੱਚ, ਤੁਸੀਂ ਇਸ ਵਾਰ ਵੀ ਝਾੜੂ ਨਾਲੋਂ, ਢਾਈ ਸਾਲ ਦੇ ਵਿੱਚ ਤੁਹਾਨੂੰ ਐਸਾ ਕੀ ਲੱਗਿਆ ਸੀ ਸਰਕਾਰ ਨਾਲ ਹੀ ਰਹਿਣਾ?
ਸਰਕਾਰ ਨਾਲ ਸਾਡਾ ਤਾਂ ਖੈਰ ਰਹਿਣਾ ਦੀ ਦੇਖੋ ਜੀ, ਪਹਿਲੇ ਗੱਲ ਤਾਂ ਸਾਨੂੰ ਕਿਸਾਨ ਨੂੰ ਹੁੰਦੀ ਹੈਗੀ ਪੱਕੇ ਖਾਲਾਂ ਦੀ ਪ੍ਰੋਬਲਮ ਹੁੰਦੀ ਹੈ, ਘਰ ਘਰ ਤੱਕ ਉਹਨਾਂ ਨੇ ਪਾਣੀ ਪਹੁੰਚਾਤਾ ਜਿੱਥੇ ਕਿਤੇ ਗਈ ਨਹੀਂ ਸੀ। ਦੂਜਾ ਨੰਬਰ ਲਾਈਟ ਦਾ ਵਾਅਦਾ ਜਿਹੜਾ ਪੂਰਾ ਕਰਿਆ ਸੀਗਾ, ਸਮਝ ਗਿਆ। ਬਾਕੀ ਸਾਂਝੇ ਕੰਮ ਨੇ ਜਿਹੜੇ ਘਰਾਂ ਦੇ, ਉਹ ਵੀ ਚੱਲੀ ਜਾਂਦੇ ਨੇ ਸਾਰੇ ਗਲੇ ਦੇ ਕੋਈ।
ਪਰ ਤੁਹਾਡੀ ਸੜਕ ਦਾ ਮੈਂ ਇੱਥੋਂ ਆਇਆ ਰੋਡ ਤੋਂ ਹਰੀਗੜ੍ਹ, ਭੱਠਲਾ ਪਿੰਡ, ਸਾਰੇ ਪਿੰਡਾਂ 'ਚ ਬੁਰਾ ਹਾਲ ਆ ਸੜਕਾਂ ਦਾ ਤੁਹਾਡੀਆਂ ਦਾ।
ਇਹ ਸਾਰੀ ਹੈ ਜੀ bjp ਦੀ ਸਰਕਾਰ ਆ ਹਰਿਆਣਾ ਚ, ਮੈਂ ਗੱਡੀ ਤੇ ਵੀ ਜਾਂਦਾ ਰਹਿਣਾ, ਕੋਈ ਚੱਕਰ ਵਾਲੀ ਗੱਲ ਨਹੀਂ। ਉਹ ਸਾਰੀ ਨੇ ਲੋਕਲ ਸੜਕਾਂ ਦੇ ਜਿੱਥੇ ਤੱਕ ਹੈਗਾ।
ਤੇ ਫਿਰ ਬਦਲਾਅ ਦਾ ਕੀ ਫਾਇਦਾ ਹੋਇਆ ਆਪਾਂ ਨੂੰ?
ਬਲਾ ਦਾ ਸਾਨੂੰ ਜੀ ਫਾਇਦਾ ਆਮ ਰੋਲ ਬਣੂਗਾ ਇਹਨਾਂ ਬਹੁਤ ਅੱਸੀ ਹੈਗੀ, ਘਰਾਂ ਦੇ ਮੀਟਰਾਂ ਦੇ ਬਿੱਲ ਨਹੀਂ ਆਉਂਦੇ ਹੈਗੇ ਜੀ, ਜਿਹੜੇ ਸਾਂਝੇ ਕੰਮ ਨੇ ਹੁੰਦੇ, ਦਵਾਈ ਬੂਟੀ ਕਲੀਨਿਕ ਖੁੱਲੇ ਨੇ ਜਿਹੜੇ, ਉਹਦਾ ਸਾਨੂੰ ਬਹੁਤ ਫਾਇਦਾ ਹੋਇਆ।
ਇਹ ਦੋ ਅੱਛਾ, ਮੁਹੱਲਾ ਕਲੀਨਿਕਾਂ ਦਾ ਫਾਇਦਾ?
ਮੰਨ ਲਓ ਨਕਲੀ ਦਾ ਸੀ, ਆਮ ਬੰਦਾ ਨਹੀਂ ਦਵਾਈ ਲੈਣ ਦਾ, ਗਰੀਬ ਤੋਂ ਗਰੀਬ ਸੌ ਰੁਪਏ ਦੀ ਦਵਾਈ ਲੈ ਕੇ ਆਉਂਦਾ ਹੈਗਾ। ਜੇ ਸਾਲ ਦੇ ਵਿੱਚ ਪੰਜ ਵਾਰਾਂ ਵੀ ਜਾਂਦਾ, ਪੰਜ ਸੌ ਰੁਪਏ ਦਾ ਉਹਦਾ ਉਹੀ ਫਾਇਦਾ।
ਜਿਹੜਾ ਇਹ ਦੂਜਾ ਬਾਬਾ ਜੀ ਹੁਣੀ ਕਹਿੰਦੇ ਵੀ ਮੰਡੀਆਂ 'ਚ ਐਤਕੀ ਸਾਡਾ ਪ- ਪਰੇਸ਼ਾਨੀ ਹੋ ਬਹੁਤ ਹੋਈ ਹੈ।
ਇਹ ਆਏ ਸਾ ਨਹੀਂ ਹੁੰਦਾ ਐਤਕੀ, ਜਾਣੀ ਸੁਕਾ ਕੇ ਲੈਣ ਦੀ ਥੋੜੀ ਜਿਹੀ ਹਦਾਇਤ ਕਰਤੀ ਸਰ- ਸਰਕਾਰ ਨੇ। ਅੱਗੇ ਥੋੜਾ ਜਿਹਾ ਐਂ ਬਹੁਤਾ ਗਿੱਲ ਵਿਕ ਜਾਂਦੀ ਸੀ, ਉਹ ਜਿਹਾ ਮਤਲਬ ਉਹਨਾਂ ਤੇ ਕੱਟ ਲੱਗ ਜਾਂਦੀ, ਪੰਜ ਕਿਲੋ ਦੀ ਕੱਟ ਲੱਗ ਜਾਂਦੀ।
ਛੱਬੀ ਲਵਾਤਾ ਸੀ ਸੀਐਮ ਸਾਹਿਬ ਨੇ ਕਿ ਇਹ ਬੀਜੋ, ਇਹਦਾ ਰੇਟ ਦੇਵਾਂਗੇ, ਚੱਕਿਆ ਜਾਊ ਛੇਤੀ, ਇਹ ਰੁਲ ਰਿਹਾ। ਪਿਛਲੀ ਵਾਰ ਇੱਕ ਮੂੰਗੀ ਦੀ ਗੱਲ ਕੀਤੀ ਸੀ, ਉਹ ਇੱਕ ਸਾਲ ਗੱਲ ਜੀ ਕਰੀ, ਮੁੜ ਕੇ ਗੱਲ ਵੀ ਨਹੀਂ ਕਰੀ ਮੂੰਗੀ ਦੀ।
ਉਹ ਹਾਈ ਲੈਵਲ ਦੀਆਂ ਗੱਲਾਂ ਹੁੰਦੀਆਂ, ਹਜੇ ਉਹਦਾ ਰੇਟ ਹੀ ਨਹੀਂ ਵੱਜਿਆ ਜੀ, ਉਹ ਹਾਈ ਲੈਵਲ ਦੀਆਂ ਗੱਲਾਂ ਹੁੰਦੀਆਂ ਨੇ।
ਕਹਿੰਦੇ ਅਸੀਂ ਆਪ ਦੇਵਾਂਗੇ ਐਮਐਸਪੀ ਸਰ।
ਇਹ ਉਹ ਕਹਿਣ ਦੀਆਂ ਗੱਲਾਂ ਤੇ ਉਦੋਂ ਸਰਕਾਰ ਬਣੀ ਨਹੀਂ ਤੀ ਹਜੇ, ਸਰਕਾਰ ਬਣੀ ਤੋਂ ਬਾਅਦ ਤਾਂ ਇੱਕ ਦਿਨ ਵੀ ਨਹੀਂ ਬਿਆਨ ਆਇਆ ਵੀ ਅਸੀਂ ਦੇਵਾਂਗੇ।
ਨਹੀਂ, ਸਰਕਾਰ ਬਣੀ ਤੋਂ ਬਾਅਦ ਹੀ ਲਵਾਈ ਪਹਿਲੇ ਸਾਲ ਮੂੰਗੀ।
ਬਣ ਬਣੀ ਤੋਂ ਬਾਅਦ ਨਹੀਂ, ਉਦੋਂ ਉਹਨਾਂ ਨੇ ਪੱਕਾ ਲਿਖ ਕੇ ਨਹੀਂ ਦਿੱਤਾ ਜੀ, ਪੱਕਾ ਲਿਖ ਕੇ ਨਹੀਂ ਦਿੱਤਾ ਸੀ।
ਚਲੋ ਸ਼ੁਕਰੀਆ ਬਾਪੂ ਜੀ, ਧੰਨਵਾਦ, ਤੁਸੀਂ ਗੱਲਬਾਤ ਕੀਤੀ। ਸੋ ਇਹ ਸਨ ਬਜ਼ੁਰਗ ਪਿੰਡ ਹਰੀਗੜ੍ਹ ਦੀ ਸੱਥ ਦੇ ਵਿੱਚੋਂ। ਤੁਸੀਂ akhar ਦੇ ਨਾਲ ਜੁੜੇ ਰਹੋ, ਲਗਾਤਾਰ ਤੁਹਾਨੂੰ ਜ਼ਿਮਨੀ ਚੋਣਾਂ ਦੀ ਕਵਰੇਜ ਅਸੀਂ ਦਿਖਾਉਂਦੇ ਰਹਾਂਗੇ।